ਬੇਹੱਦ ਹੀ ਹੈਰਾਨ ਕਰਨ ਵਾਲਾ ਮਾਮਲਾ ਹੈ ਤੇ ਕਿਤੇ ਨਾ ਕਿਤੇ ਇੱਕ ਖੁਸ਼ੀ ਦਾ ਵੀ ਮਾਹੌਲ ਹੈ, ਜਿੱਥੇ ਕਿ ਅੱਜ ਪੰਜਾਬ ਭਰ ਦੇ ਵਿੱਚ ਕਈ ਲੋਕਾਂ ਦੀਆਂ ਲਾਟਰੀਆਂ ਵੀ ਨਿਕਲੀਆਂ ਨੇ, ਪਰ ਉੱਥੇ ਹੀ ਬਠਿੰਡਾ ਦੇ ਵਿੱਚ ਪੰਜਾਬ ਸਰਕਾਰ ਦੀ ਦੀਵਾਲੀ ਬੰਪਰ ਲਾਟਰੀ ਦੇ 11 ਕਰੋੜ ਰੁਪਏ ਦਾ ਇਨਾਮ ਜਿੱਤਿਆ ਗਿਆ, ਪਰ ਇਨਾਮ ਦੇ ਖੁਲਾਸੇ ਦੇ ਬਾਵਜੂਦ ਵੀ ਟਿਕਟ ਖਰੀਦਣ ਵਾਲਾ ਵਿਅਕਤੀ ਅਜੇ ਤੱਕ ਨਹੀਂ ਮਿਲਿਆ। ਤਾਂ ਇਹ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਜ਼ਰੂਰ ਹੈਗੀ ਕਿ ਇੰਨੀ ਵੱਡੀ ਰਕਮ ਆਖਿਰ ਇਹ ਵਿਜੇਤਾ ਕਿੱਥੇ ਚਲਾ ਗਿਆ। ਤਾਂ ਬਠਿੰਡਾ ਦੀ ਰਤਨ ਲਾਟਰੀ ਏਜੰਸੀ ਦੇ ਮਾਲਕ ਦੇ ਵੱਲੋਂ ਦੱਸਿਆ ਗਿਆ ਹੈਗਾ ਕਿ ਪੰਜਾਬ ਸਰਕਾਰ ਦੀ ਦੀਪਾਵਲੀ ਬੰਪਰ ਲਾਟਰੀ ਦੀ ਟਿਕਟ ਉਹਨਾਂ ਦੀ ਏਜੰਸੀ ਦੇ ਵੱਲੋਂ ਵੇਚੀ ਗਈ ਸੀਗੀ ਤੇ ਇਸ ਟਿਕਟ ਦੇ ਉੱਤੇ 11 ਲੱਖ, ਜੋ ਕਿ 11 ਕਰੋੜ ਰੁਪਏ ਦਾ ਇਨਾਮ ਜਿਹੜਾ ਕਿ ਬਠਿੰਡਾ ਦੇ ਵਿੱਚ ਨਿਕਲਿਆ। ਇਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਟਿਕਟ ਦੇ ਜਿੱਤਣ ਵਾਲੇ ਵਿਅਕਤੀ ਅਜੇ ਤੱਕ ਉਹਨਾਂ ਦੇ ਕੋਲ ਨਹੀਂ ਪਹੁੰਚਿਆ ਤੇ ਉਹ ਟਿਕਟ ਖਰੀਦਣ ਵਾਲੇ ਨੂੰ ਲੱਭਣ ਦੇ ਲਈ ਹਰ ਸੰਭਵ ਕੋਸ਼ਿਸ਼ ਜਿਹੜੀ ਕਿ ਕਰ ਰਹੇ ਨੇ। ਅਤੇ ਇਸ ਮਾਮਲੇ ਨੇ ਬਠਿੰਡਾ ਅਤੇ ਨੇੜਲੇ ਖੇਤਰਾਂ ਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਦਿਲਚਸਪੀ ਪੈਦਾ ਕਰ ਦਿੱਤੀ ਹੈ ਅਤੇ ਲਾਟਰੀ ਏਜੰਸੀ ਟਿਕਟ ਖਰੀਦਣ ਵਾਲੇ ਨੂੰ ਲੱਭਣ ਦੇ ਵਿੱਚ ਰੁਚੀ ਹੋਈ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਜੋ ਕਿ ਲਾਟਰੀ ਦੇ ਮਾਮਲੇ ਦੇ ਵਿੱਚ ਕਰੀਬ 11 ਸਾਲ ਦੇ ਬੱਚੇ ਦੀ ਵੀ ਲਾਟਰੀ ਨਿਕਲੀ ਹੈ ਕਰੀਬ 1 ਕਰੋੜ ਦੀ। ਤਾਂ ਰਿਸ਼ਤੇਦਾਰੀ ਦੇ ਘਰ ਵਿੱਚ ਆਏ ਹੋਏ ਸੀਗੇ ਤੇ ਉੱਥੇ ਬੱਚੇ ਨੇ ਜ਼ਿੱਦ ਕੀਤੀ, 11 ਸਾਲ ਦੇ ਬੱਚੇ ਦੇ ਵੱਲੋਂ ਜ਼ਿੱਦ ਕੀਤੀ ਗਈ ਤੇ ਜੋ ਕਿ ਲਾਟਰੀ ਖਰੀਦੀ ਹੈ ਤੇ 2 ਦਿਨ ਪਹਿਲਾਂ ਹੀ ਲਾਟਰੀ ਖਰੀਦੀ ਸੀਗੀ ਤੇ ਅੱਜ ਉਸ ਦੀ ਵੀ ਲਾਟਰੀ ਲੱਗੀ ਹੈ, 1 ਕਰੋੜ ਦੀ ਲਾਟਰੀ ਲੱਗੀ, ਜਿਸ ਕਰਕੇ ਪਰਿਵਾਰ ਦੇ ਵਿੱਚ ਇਸ ਸਮੇਂ ਖੁਸ਼ੀ ਦਾ ਮਾਹੌਲ ਹੈ। ਆਓ ਸੁਣਦੇ ਹਾਂ ਲਾਟਰੀ ਦੇ ਜਿਹੜੇ ਕਿ ਏਜੰਸੀ ਹੈ ਉਹਨਾਂ ਦੇ ਵੱਲੋਂ, ਜਿਹੜੇ ਡੀਲਰ ਨੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈਗਾ, ਕਿਉਂਕਿ ਜਿਹੜੇ ਲਾਟਰੀ ਵਾਲੇ ਡੀਲਰ ਨੇ ਲੱਡੂ ਵੰਡੇ ਜਾ ਰਹੇ ਨੇ, ਭੰਗੜੇ ਪਾਏ ਜਾ ਰਹੇ ਨੇ, ਢੋਲ ਨਗਾਰੇ ਵਜਾਏ ਜਾ ਰਹੇ ਨੇ, ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਕਾਫੀ ਉੱਥੇ, ਪਰ ਉੱਥੇ ਹੀ ਜਿਸ ਦੀ ਲਾਟਰੀ ਨਿਕਲੀ ਹੈ ਉਹ ਵਿਅਕਤੀ ਗਾਇਬ ਹੈ।
ਸਰ, ਇਹ ਸਾਡੇ ਕੋਲੋਂ 43ਵਾਂ ਕਰੋੜਪਤੀ ਹੈ ਜਿਹੜਾ ਕੱਲ ਨਿਕਲਿਆ ਹੈਗਾ 11 ਕਰੋੜ ਦਾ ਇਨਾਮ। ਇਹ ਤੋਂ ਪਹਿਲਾਂ ਅਸੀਂ 42 ਬੰਦਿਆਂ ਨੂੰ ਕਰੋੜਪਤੀ ਹੋਰ ਬਣਾ ਚੁੱਕੇ ਹਾਂ। ਤਕਰੀਬਨ ਸਾਨੂੰ 35 ਤੋਂ 40 ਸਾਲ ਦੇ ਆਸ-ਪਾਸ ਹੋ ਗਏ ਨੇ ਲੋਟਰੀ ਦਾ ਕੰਮ ਕਰਦੇ ਹੋਏ ਨੂੰ।
ਅੱਛਾ, ਇਹ ਦੱਸੋ, ਸਭ ਤੋਂ ਵੱਡਾ ਇਨਾਮ ਜਿਹੜਾ ਦੀਵਾਲੀ ਬੰਪਰ ਦਾ ਸੀਗਾ ਪੰਜਾਬ ਦਾ, 11 ਕਰੋੜ ਦਾ ਸੀਗਾ ਇਹ?
ਹਾਂਜੀ, ਪੰਜਾਬ ਦੇ ਲੋਟਰੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜੈਕਪੋਟ ਜਿਹੜਾ ਕੱਲ ਨਿਕਲਿਆ ਹੈਗਾ 11 ਕਰੋੜ ਰੁਪਏ ਦਾ। ਅੱਜ ਤੱਕ ਮਤਲਬ ਇਹ ਤੋਂ ਵੱਡਾ ਜੈਕਪੋਟ ਨਾ ਨਿਕਲਿਆ ਤੇ ਨਾ ਕਦੇ ਆਇਆ।
ਸਰ, ਜੇ ਗੱਲ ਕਰੀਏ, ਆਇਡੈਂਟੀਫਾਈ ਹੋ ਗਿਆ ਬੰਦਾ ਜੀ?
ਨਹੀਂ, ਹਲੇ ਪਤਾ ਨਹੀਂ ਲੱਗਿਆ ਹੈਗਾ। ਜਿਸ ਤਰ੍ਹਾਂ ਹੀ ਬੰਦਾ ਆਏਗਾ ਤਾਂ ਅਸੀਂ ਆਪ ਮੀਡੀਆ ਨੂੰ ਬੁਲਾ ਕੇ ਤੁਹਾਡਾ ਪ੍ਰੈਸ ਨੋਟ
ਅੱਛਾ, ਤੁਹਾਡੇ ਕਾਊਂਟਰ ਤੋਂ ਨਿਕਲੀ ਹੈ ਲਾਟਰੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ। ਰਤਨ ਲਾਟਰੀ ਏਜੰਸੀ ਨੇ ਇੱਕ ਨਵਾਂ ਇਤਿਹਾਸ ਰਚਿਆ ਹੈਗਾ, ਸਭ ਤੋਂ ਵੱਡਾ ਜੈਕਪੋਟ ਮਤਲਬ ਪਬਲਿਕ ਨੂੰ ਦੇ ਕੇ।
ਨਿਕਲਿਆ ਪੰਜਾਬ ਦੇ ਵਿੱਚ ਹੀ ਹੈ?
ਨਹੀਂ, ਇਹ ਤਾਂ ਦੇਖੋ ਵਿਨਰ ਆਏਗਾ ਉਸ ਤੋਂ ਬਾਅਦ ਹੀ ਪਤਾ ਲੱਗੇਗਾ। ਮਤਲਬ ਵੈਸੇ ਜ਼ਿਆਦਾ ਚਾਂਸਸ ਤੇ ਇਹੀ ਹੈ ਵੀ ਬਠਿੰਡਾ ਜਾਂ ਬਠਿੰਡਾ ਦੇ ਸਰਾਊਂਡਿੰਗ ਕੋਈ ਏਰੀਆ, ਕੋਈ ਪਿੰਡ ਹੋਵੇ ਜਾਂ ਕੁਛ ਹੈ, ਬਾਕੀ ਬਾਰਡਰ ਏਰੀਆ ਲੱਗਦਾ ਹੈ।
ਜਿਵੇਂ ਤੁਸੀਂ ਨੋਟ ਕਰਦੇ ਹੋ ਨੰਬਰ ਵੀ ਬੰਦੇ ਦਾ ਨੋਟ ਕਰਦੇ ਹੋ, ਨਾਮ ਨੰਬਰ, ਤੇ ਤੁਸੀਂ ਨੋਟ ਨਹੀਂ ਕੀਤਾ ਸੀ?
ਕਰਦੇ ਆ ਸਰ, ਲੇਕਿਨ ਕਈ ਬੰਦੇ ਨਹੀਂ ਨੋਟ ਕਰਵਾ ਕੇ ਜਾਂਦੇ।
ਤਾਂ ਕਹਿੰਦੇ ਵੀ ਅਸੀਂ ਆਪਣੇ ਆਪ ਮਿਲਾ ਲਾਂਗੇ। ਜਿਹੜੇ ਅਸੀਂ ਲਿਸਟ ਸਾਡੇ ਕੋਲੇ ਹੈਗੀ ਸੀ, ਉਹਦੇ ਵਿੱਚ ਸਾਨੂੰ ਹਲੇ ਫਾਈਂਡ ਆਊਟ ਨਹੀਂ ਹੋਇਆ।
ਅੱਛਾ, ਲੱਡੂਆਂ ਦੀ ਟਰੇਆਂ, ਬਹੁਤ ਜ਼ਿਆਦਾ ਲੱਡੂ ਆਰਡਰ ਕੀਤੇ ਹੋਏ ਨੇਗੇ, ਖੁਸ਼ੀ ਬਹੁਤ ਹੈਗੀ ਤੁਹਾਨੂੰ?
ਬਿਲਕੁਲ।
ਪਹਿਲਾ ਇਨਾਮ ਤੁਹਾਡਾ ਪੰਜਾਬ ਦਾ 11 ਕਰੋੜ ਦਾ।
ਬਿਲਕੁਲ ਜੀ, ਬਿਲਕੁਲ।
ਸੰਪਰਕ ਹੋ ਨਹੀਂ ਪਾਇਆ ਬੰਦੇ ਨਾਲ?
ਨਹੀਂ, ਹਲੇ ਹਲੇ ਬੰਦਾ ਆਇਆ ਨਹੀਂ। ਆਏਗਾ, ਟਿਕਟ ਮਿਲਾਏਗਾ ਤਾਂ ਉਸ ਤੋਂ ਬਾਅਦ ਹੀ ਸਾਨੂੰ ਪਤਾ ਲੱਗੇਗਾ। ਜਿਸ ਤਰ੍ਹਾਂ ਉਹ ਪਤਾ ਲੱਗਦਾ ਹੈ, ਨਾਲ ਦੀ ਨਾਲ ਅਸੀਂ ਮੀਡੀਆ ਨੂੰ ਬੁਲਾ ਕੇ ਤੁਹਾਡੇ ਰੂਬਰੂ ਕਰਾਂਗੇ। ਠੀਕ ਹੈ, ਇਹ ਜਿਵੇਂ 24 ਲੱਖ ਟਿਕਟ ਦੀ ਸਕੀਮ ਸੀ, ਤਕਰੀਬਨ 20 22 ਲੱਖ ਟਿਕਟ ਦੇ ਆਸ-ਪਾਸ ਸੇਲ ਹੋਈ ਹੋਏਗੀ ਤੇ 20 22 ਲੱਖ ਬੰਦੇ ਨੂੰ ਕੋਈ ਫਰਕ ਨਹੀਂ ਪਿਆ। ਤਾਂ ਦੇਖੋ, ਇੱਕ ਬੰਦੇ ਦੇ ਘਰ ਦੀਵਾਲੀ ਹੋ ਗਈ, 11 ਕਰੋੜ ਰੁਪਏ ਦਾ ਉਹਨੇ ਇਨਾਮ ਜਿੱਤਿਆ। ਹੋਰ ਵੀ ਬਥੇਰੇ ਲੋਕਾਂ ਨੂੰ ਪ੍ਰਾਈਜ਼ਸ ਆਏ ਨੇ।